Tarn Taran ਦੇ ਬਾਠ ਚੌਂਕ ਵਿੱਚ Shiromani Akali Dal ਦੇ ਸੀਨੀਅਰ ਆਗੂ ਤੇ ਸਾਬਕਾ ਕੈਬਨਿਟ ਮੰਤਰੀ ਡਾਕਟਰ ਦਲਜੀਤ ਸਿੰਘ ਚੀਮਾ ਦੀ ਅਗਵਾਈ ਵਿੱਚ ਅਕਾਲੀ ਆਗੂਆਂ ਤੇ ਵਰਕਰਾਂ ਵੱਲੋਂ ਪੁਲਿਸ ਪ੍ਰਸ਼ਾਸਨ ਖਿਲਾਫ ਧਰਨਾ ਦਿੱਤਾ ਗਿਆ। ਇਸ ਮੌਕੇ ਸਮੂਹ ਪ੍ਰਦਰਸ਼ਨਕਾਰੀਆਂ ਨੇ ਪੁਲਿਸ ਪ੍ਰਸ਼ਾਸਨ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ।
ਸਾਰਿਆਂ ਨੂੰ ਪਤਾ ਲੱਗ ਗਿਆ ਕਿ ਇੱਥੋਂ ਤਰਨਤਾਰਨ ਤੋਂ ਸਾਡੀਆਂ ਜ਼ਮਾਨਤਾਂ ਜ਼ਬਤ ਲੋਕਾਂ ਨੇ ਕਰ
ਉਹ ਬਹੁਤ ਹੀ ਘਿਨਾਉਣੀਆਂ ਗੱਲਾਂ ਕਰ ਰਹੀ ਹੈ, ਕਿਉਂਕਿ ਇਹਨਾਂ ਨੂੰ ਲੱਭ ਰਿਹਾ ਕਿ ਆਪਾਂ ਇਲੈਕਸ਼ਨ ਹਾਰ ਰਹੇ ਹਾਂ, ਕਿਉਂਕਿ ਇਹ ਜਿਹੜੀ ਇਲੈਕਸ਼ਨ ਹੈ ਇਹਨਾਂ ਨੂੰ ਸਮਝ ਲੱਗ ਗਈ ਹੈ ਕਿ ਇਲੈਕਸ਼ਨ ਜਿਹੜੀ ਹੈ Shiromani Akali Dal ਜਿੱਤ ਰਿਹਾ, ਉਹਦੇ ਕਰਕੇ।
ਉਹਦਾ ਇਹ ਨਤੀਜਾ ਹੈ ਕਿ ਸਰਕਾਰ ਸਰਕਾਰ ਜਿਹੜੀ ਹੈ ਇਸ ਵੇਲੇ ਉਹ ਹੁਣ Shiromani Akali Dal ਨੂੰ ਅੱਗੇ ਵਧਦੇ ਹੋਇਆ ਵੇਖਦਿਆਂ ਹੋਇਆ ਉਹਨੂੰ ਗੁੰਡਾਗਰਦੀ ਕਰਕੇ ਰੋਕਣਾ ਚਾਹੁੰਦੀ। ਰਾਤੀ ਸਾਡੇ ਦੋ ਸਾਬਕਾ ਸਰਪੰਚ, ਇੱਕ ਮੌਜੂਦਾ ਸਰਪੰਚ ਦੋਦੇ ਦੇ, ਉਹਨਾਂ ਨੂੰ ਅਰੈਸਟ ਕਰ ਲਿਆ ਗਿਆ। ਅੱਜ ਸਵੇਰੇ ਅੱਜ ਜਿੱਥੇ ਤੁਸੀਂ ਬੈਠੇ ਹੋ ਇਸੇ ਵਾਰਡ 'ਚ ਮਰਾਦਪੁਰੇ ਜਿਹੜੇ ਸਾਡੇ ਸਿਟਿੰਗ ਐਮਸੀ ਹੈ ਸ਼ਾਮ ਸਿੰਘ ਜੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਛੇ ਵਜੇ ਸਵੇਰੇ ਆ ਕੇ। ਦੱਸੋ ਇਸ ਤਰੀਕੇ ਇਲੈਕਸ਼ਨ ਕਿਵੇਂ ਚੱਲ ਸਕਦੀ ਹੈ? ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਸਾਰੇ ਨਾਮ ਭੇਜਿਆ, ਟਵੀਟ ਭੇਜਿਆ, ਚੀਫ ਇਲੈਕਟਰ ਅਫਸਰ ਨੂੰ ਵੀ ਭੇਜਿਆ, ਅਬਜ਼ਰਵਰਾਂ ਨੂੰ ਵੀ ਭੇਜਿਆ, ਐਸਐਸਪੀ ਨਾਲ ਵੀ ਮੈਂ ਗੱਲ ਕੀਤੀ। ਐਸਐਸਪੀ ਮੈਡਮ ਮੈਨੂੰ ਤਾਂ ਕਹਿੰਦੇ ਜੀ ਅਸੀਂ ਅਰੈਸਟ ਨਹੀਂ ਕੀਤੇ, ਤੇ ਮੈਂ ਕਿਹਾ ਜੀ ਫਿਰ ਕਿਡਨੈਪਿੰਗ ਦਾ ਪਰਚਾ ਦਰਜ ਕਰੋ। ਕਹਿੰਦੇ ਮੈਂ ਪਹਿਲਾਂ ਚੈੱਕ ਕਰ ਲਵਾਂ। ਮੈਂ ਕਿਹਾ ਜੇ ਤੁਸੀਂ ਚੈੱਕ ਹੀ ਨਹੀਂ ਕੀਤਾ ਫਿਰ ਇਹ ਕਾਹਨੂੰ ਕਹਿੰਦੇ ਤੁਸੀਂ ਅਰੈਸਟ ਨਹੀਂ ਕੀਤੇ? ਇੱਦਾਂ ਜਿਹੜੀ ਹੈ ਗੁੰਡਾਗਰਦੀ ਨਾਲ ਜੇ ਇਲੈਕਸ਼ਨ ਲੜਨੀ, ਉਦਾਂ ਹੀ ਸਰਕਾਰ ਨੂੰ ਜੇਤੂ ਡਿਕਲੇਅਰ ਕਰ ਦੇਣਾ। ਇਹ ਲੋਕਾਂ ਦਾ ਹੱਕ ਹੈ ਜਿਹਨੂੰ ਬਣਾਉਣਾ ਹੈ, ਜਿਹਨੂੰ ਨਹੀਂ ਬਣਾਉਣਾ। ਅਸੀਂ ਹੱਥ ਜੋੜ ਕੇ ਸ਼ਾਂਤਮਈ ਤਰੀਕੇ ਨਾਲ ਆਪਣਾ ਚੋਣ ਪ੍ਰਚਾਰ ਚਲਾ, ਸਰਕਾਰ ਗੁੰਡਾਗਰਦੀ ਦੇ ਉੱਤੇ ਉਤਰੀ ਹੋਈ, ਇਸ ਕਰਕੇ ਇਹ ਕੰਮ ਨਹੀਂ ਚੱਲਣ ਦਿਆਂਗੇ। Shiromani Akali Dal ਜਿਹੜਾ ਹੈਗਾ, ਬੜੀ ਅਸੀਂ ਹਰ ਲੜਾਈ ਲੜਨੀ ਜਾਣਦੇ ਹਾਂ, ਪਰ ਅਸੀਂ ਅਮਨ ਪਸੰਦ ਲੋਕ ਹਾਂ, ਅਸੀਂ ਕਾਨੂੰਨ ਦਾ ਪਾਲਣ ਕਰਨ ਵਾਲੇ ਲੋਕ ਹਾਂ। ਪਰ ਜੇ ਪ੍ਰਸ਼ਾਸਨ ਆਪਣਾ ਫਰਜ਼ ਨਹੀਂ ਨਿਭਾਏਗਾ ਤੇ ਫਿਰ ਕੁਦਰਤੀ ਗੱਲ ਹੈ, ਫਿਰ ਸਾਨੂੰ ਧਰਨਾ ਮੁਜ਼ਾਹਰਾ ਜਿਹੜਾ ਆਪਣਾ ਜੋ ਵੀ ਕਰਨਾ ਪਏਗਾ ਅਸੀਂ ਕਰਾਂਗੇ।
ਚੀਮਾ ਸਾਹਿਬ, ਕੱਲ ਮੁੱਖ ਮੰਤਰੀ
ਮੈਂ ਆਸ ਕਰਦਾ ਕਿ ਇਹ ਜਿਹੜੇ ਅਫਸਰਾਂ ਨੇ ਅਰੈਸਟ ਕੀਤਾ ਉਹਨਾਂ ਅਫਸਰਾਂ ਦੇ ਖਿਲਾਫ ਤੁਰੰਤ ਇਲੈਕਸ਼ਨ ਕਮਿਸ਼ਨ ਨੂੰ ਕਾਰਵਾਈ ਕਰਨੀ ਚਾਹੀਦੀ।
ਜੀ ਚੀਮਾ ਸਾਹਿਬ, ਕੱਲ ਮੁੱਖ ਮੰਤਰੀ ਸਾਹਿਬ ਰੋਡ ਸ਼ੋਅ ਦੌਰਾਨ ਕਹਿ ਕੇ ਗਏ ਨੇ ਕਿ ਅ, ਲੋਕ ਜਿੱਥੇ ਮਰਜ਼ੀ ਵੋਟ ਪਾਉਣ ਤੇ ਬੜੇ ਸ਼ਾਂਤਮਈ ਢੰਗ ਨਾਲ ਵੋਟਾਂ ਹੋਣਗੀਆਂ ਨੇ।
ਇਹ ਡਰਾਮੇ ਹੁੰਦੇ ਆ, ਇਹ ਜੋ ਕਹਿੰਦੇ ਆ ਉਹਦੇ ਉਲਟ ਕਰਦੇ।
ਜੀ ਜੀ ਜੀ
ਜੇ ਮੁੱਖ ਮੰਤਰੀ ਦੇ ਆਦੇਸ਼ ਨਾ ਹੋਣ ਤਾਂ ਇਹ ਪੁਲਿਸ ਇਹ ਇੰਨਾ ਧੱਕਾ ਕਿਵੇਂ ਕਰ ਰਹੀ ਹੈ?
ਜੀ
ਇਹ ਕਦੀ ਵੀ ਇਲੈਕਸ਼ਨਾਂ 'ਚ ਇੱਦਾਂ ਨਹੀਂ ਹੁੰਦਾ। ਪਾਰਟੀਆਂ ਦੇ ਉਮੀਦਵਾਰ ਨੇ, ਸਾਰਿਆਂ ਦੇ ਸਾਰਿਆਂ ਦੇ ਸਪੋਰਟਰ ਹੱਥ ਜੋੜ ਕੇ ਲੋਕਾਂ ਦੇ ਘਰਾਂ ਦੇ ਵਿੱਚ ਜਾ ਰਹੇ ਆ। ਹਾਲੇ ਨੌ ਤਰੀਕ ਸ਼ਾਮੀ ਛੇ ਵਜੇ ਤੱਕ ਪ੍ਰਚਾਰ ਹੈ, ਸਾਰਿਆਂ ਦਾ ਹੱਕ ਹੈ, ਲੀਗਲ ਤਰੀਕੇ ਦੇ ਨਾਲ ਸਾਰੇ ਜਿਹੜੇ ਉਹ ਕਰ ਰਹੇ ਆ।
ਜੀ ਜੀ ਜੀ
ਇੱਥੇ ਤਰਨਤਾਰਨ 'ਚ ਪਹਿਲੀ ਵਾਰੀ ਅਸੀਂ ਦੇਖਿਆ ਕਿ ਬਿਨਾਂ ਨੰਬਰ ਤੋਂ ਗੱਡੀਆਂ ਘੁੰਮ ਰਹੀਆਂ, ਇੱਥੇ ਅਪਲਾਈਡ ਫਾਰ ਦੇ ਸਟਿੱਕਰ ਲਾ ਕੇ ਗੱਡੀਆਂ ਘੁੰਮ ਰਹੀਆਂ, ਇੱਥੇ ਪੁਲਿਸ ਸਿਵਲ ਦੇ ਵਿੱਚ ਘੁੰਮ ਰਹੀ ਹੈ, ਨੰਬਰ ਪਲੇਟਾਂ ਜਾਲੀ ਲੱਗੀਆਂ ਹੋਈਆਂ। ਮਕਸਦ ਕੀ ਹੈ?
ਕਿ ਸਾਡੀਆਂ ਗੱਡੀਆਂ ਪਛਾਣੀਆਂ ਨਾ ਜਾਣ, ਕਿਉਂਕਿ ਅਸੀਂ ਗਲਤ ਕੰਮ ਕਰਨੇ। ਅੱਜ ਸੋਸ਼ਲ ਮੀਡੀਆ 'ਚ ਕਿੰਨੀਆਂ ਗੱਡੀਆਂ ਸਵੇਰੇ ਵੱਖ ਵੱਖ ਪਾਰਟੀਆਂ ਨੇ ਦਿਖਾਈਆਂ। ਕਦੀ ਇਲੈਕਸ਼ਨ ਵਾਲੀ ਥਾਂ ਤੇ ਇੱਦਾਂ ਵੀ ਹਨੇਰਗਰਦੀ ਹੋਈ ਹੈ ਕਿ ਗੱਡੀਆਂ ਦੇ ਨੰਬਰ ਹੀ ਨਾ ਹੋਣ। ਇਹਦਾ ਮਤਲਬ ਕਿ ਕੋਈ ਵੀ ਜਿਹੜੇ ਹਾਦਸਾ ਕਰਕੇ ਜਿੱਥੇ ਮਰਜ਼ੀ ਚਲਾ ਜਾਵੇ, ਪੁਲਿਸ ਆਪ ਇਹ ਕੰਮ ਕਰਵਾ ਰਹੀ ਹੈ। ਇੱਦਾਂ ਕਿਵੇਂ ਕੰਮ ਚੱਲੇਗਾ?
ਕਿਤੇ ਨਾ ਕਿਤੇ ਘਬਰਾਹਟ ਨਹੀਂ ਜਾਪਦੀ ਕਿਤੇ ਨਾ।
ਘਬਰਾਹਟ ਹੈ, ਬਿਲਕੁਲ ਬੁਖਲਾਹਟ ਹੈ, ਹੋਰ ਕੀ ਹੈ।
ਸਰਕਾਰ ਨਾ ਜੀ, ਸਰਕਾਰ ਦੀ ਜ਼ਮਾਨਤ ਜ਼ਬਤ ਹੋ ਰਹੀ ਆ। ਪਿੰਡਾਂ 'ਚ ਕੋਈ ਵੜਨ ਨਹੀਂ ਦੇ ਰਿਹਾ, ਪਿੰਡਾਂ 'ਚ ਇਹਨਾਂ ਦੇ ਬੂਥ ਨਹੀਂ ਲੱਗ ਰਹੇ, ਨਾ ਸ਼ਹਿਰ 'ਚ ਕੋਈ ਵੜਨ ਦੇ ਰਿਹਾ। ਜੋ ਸਰਕਾਰ ਨੇ ਪੰਜ ਸਾਲ ਗੁੰਡਾਗਰਦੀ ਕਰੀ, ਜੋ ਸਰਕਾਰ ਨੇ ਪੰਜ ਸਾਲ ਪੰਜਾਬ ਨੂੰ ਲੁੱਟਿਆ, ਜੋ ਪੰਜਾਬ ਸਰਕਾਰ ਨੇ ਪੰਜ ਸਾਲ 'ਚ ਗਰੀਬਾਂ ਦੀਆਂ ਆਟਾ, ਦਾਲ, ਸ਼ਗਨ, ਪੈਨਸ਼ਨ ਸਾਰੀਆਂ ਹਜ਼ਾਰ ਰੁਪਏ ਸਾਰੀਆਂ ਸਕੀਮਾਂ ਬੰਦ ਕਰੀ, ਕਿਸਾਨਾਂ ਨਾਲ ਧੱਕਾ ਕਰਿਆ, ਵਪਾਰੀਆਂ ਨਾਲ ਧੱਕਾ ਕਰਿਆ, ਕਰਮਚਾਰੀਆਂ ਨਾਲ ਧੱਕਾ ਕਰਿਆ, ਅੱਜ ਸਰਕਾਰ ਦੀ ਜ਼ਮਾਨਤ ਜਿਹੜੀ ਆ ਤਰਨ ਤਾਰਨ ਦੇ ਅੰਦਰ ਜ਼ਬਤ ਹੋਣ ਜਾ ਰਹੀ ਆ। ਸੋ ਇਸ ਘਬਰਾਹਟ ਤੋਂ ਤੰਗ ਹੋ ਕੇ, ਡਰ ਹੋ ਕੇ ਰਾਤ ਸਾਰੀ ਰਾਤ ਤੁਸੀਂ ਦੇਖੋ ਵੀ ਮੰਡੀ ਬੋਰਡ ਦੇ ਅਧਿਕਾਰੀ, ਉਸ ਤੋਂ ਬਾਅਦ ਮੰਡੀ ਬੋਰਡ ਦੇ ਸਾਰੇ ਅਧਿਕਾਰੀ, ਜੀਐਸਟੀ ਦੇ ਅਧਿਕਾਰੀ ਤੇ ਪੁਲਿਸ ਦੇ ਅਧਿਕਾਰੀ ਸਾਰੀ ਰਾਤ ਛਾਪੇਮਾਰੀ ਕਰਦੇ ਰਹੇ। ਸਾਡੇ ਚਾਰ ਸਰਪੰਚਾਂ ਨੂੰ ਜਿਹੜਾ ਘਰਾਂ ਤੋਂ ਚੱਕ ਕੇ ਲੈ ਗਏ ਔਰ ਸਾਡੇ ਕਾਉਂਸਲਰ ਸ਼ਾਮ ਸਿੰਘ ਜੀ ਜਿਹੜੇ ਪੱਲਾਦਾਰ ਯੂਨੀਅਨ ਦੇ ਸਾਬਕਾ ਪ੍ਰਧਾਨ ਆ, ਮੰਡੀ ਦੇ ਅੰਦਰ ਕੰਮ ਕਰ ਰਹੇ ਸੀਗੇ, ਉਹਨਾਂ ਦੇ ਝੂਠਾ ਪਰਚਾ ਦਰਜ ਕਰਕੇ ਉਹਨਾਂ ਨੂੰ ਚੱਕ ਕੇ ਲੈ ਗਏ ਆ। ਸੋ ਉਸ ਦੇ ਖਿਲਾਫ ਅੱਜ ਧਰਨਾ ਲੱਗਿਆ ਔਰ ਜਦ ਤੱਕ ਇਹ ਝੂਠੇ ਪਰਚੇ ਦਰਜ ਨਹੀਂ ਹੁੰਦੇ, ਜਦ ਤੱਕ ਆੜ੍ਹਤੀਆਂ ਦੀਆਂ ਕਿਤਾਬਾਂ ਵਾਪਸ ਨਹੀਂ ਹੁੰਦੀਆਂ, ਸੈਲਰ ਮਾਲਕਾਂ ਦੀ ਕਿਤਾਬਾਂ ਵਾਪਸ ਨਹੀਂ ਹੁੰਦੀਆਂ, ਇਹ ਧਰਨਾ ਜਿਹੜਾ ਜਾਰੀ ਰਹੂ।
ਬੜੀ ਵੱਡੀ ਬੁਖਲਾਹਟ 'ਚ ਆ ਗਈ ਆ। ਅੱਜ ਕੱਲ੍ਹ ਮੇਰੀ ਦੁਕਾਨ ਤੇ ਕੁਛ ਸ਼ੈਲਰਾਂ ਤੇ ਜਿਹੜੇ ਅਕਾਲੀ ਦਲ ਨਾਲ ਤੁਰੇ ਹੋਏ ਸੀ, ਜਿਹੜੇ ਅਕਾਲੀ ਦਲ ਦੇ ਅੱਗੇ ਲੱਗ ਕੇ ਪੂਰੇ ਜ਼ੋਰ ਸ਼ੋਰ ਨਾਲ ਚੱਲ ਰਹੇ ਸੀ, ਉਹਨਾਂ ਨੂੰ ਡਰਾਉਣ ਧਮਕਾਉਣ ਲਈ ਸਾਡੀਆਂ ਕਿਤਾਬਾਂ ਚੁੱਕੀਆਂ, ਕੁਛ ਸ਼ੈਲਰਾਂ ਤੋਂ ਚੁੱਕੀਆਂ। ਰਾਤ ਦੀ ਗੱਲ ਆ, ਰਾਤ ਸਾਡੇ ਇੱਥੇ ਕਾਉਂਸਲਰ ਨੇ ਸ਼ਾਮ ਸਿੰਘ ਜੀ, ਜਿਹੜੇ ਪ੍ਰਧਾਨ ਵੀ ਰਹੇ ਪੱਲਾ ਪੱਲੇਦਾਰ ਯੂਨੀਅਨ ਦੇ, ਉਹਨਾਂ ਨੂੰ ਰਾਤ ਚੁੱਕ ਕੇ ਲੈ ਗਏ ਕਿਤੇ ਅਣਪਛਾਤੀ ਜਗ੍ਹਾ ਤੇ। ਸੱਤਰ ਅੱਸੀ ਮੁਲਾਜ਼ਮ ਆਏ ਨੇ। ਹੁਣੇ ਹੁਣੇ ਪਿੰਡਾਂ ਤੋਂ ਪਤਾ ਲੱਗ ਰਿਹਾ ਕਿ ਸਾਡੇ ਸਾਬਕਾ ਸਰਪੰਚ ਜਿਹੜੇ ਅਕਾਲੀ ਦਲ ਦੇ ਸੀ, ਉਹਨਾਂ ਨੂੰ ਚੁੱਕ ਲਿਆ ਗਿਆ ਵਾ। ਕੁਛ ਭੁੱਚਰਾਂ ਤੋਂ ਮੈਨੂੰ ਪਤਾ ਲੱਗਾ ਕਿ ਉਹਦੇ ਘਰ ਚੋਂ ਕੈਮਰੇ ਵੀ, ਕੋਈ ਸਬੂਤ ਨਾ ਰਹਿ ਜੇ, ਕੈਮਰੇ ਵੀ ਸਾਰੇ ਉਧੇੜ ਕੇ ਲੈ ਗਏ ਆ। ਇਹ ਸਰਕਾਰ ਦੀ ਬੜੀ ਵੱਡੀ ਬੁਖਲਾਹਟ ਆ। ਜਦੋਂ ਬੰਦਾ ਹਾਰਦਾ ਨਾ, ਉਹਨੂੰ ਦੇਖਦਾ ਕਿ ਮੇਰੀ ਹੁਣ ਹਾਰ ਆ, ਉਹ ਇਹੋ ਜਿਹੇ ਕਾਰਨਾਮੇ, ਗਲਤ ਕਾਰਨਾਮੇ ਕਰਦਾ। ਇਸ ਕਰਕੇ ਇਹ ਜਿੰਨਾ ਕਰਨਗੇ, ਮੇਰਾ ਖਿਆਲ ਵੀ ਸਾਡੇ 'ਚ ਓਨਾ ਉਤਸ਼ਾਹ ਹੋਰ ਭਰਿਆ ਜਾਊਗਾ। ਅੱਜ ਮੈਂ ਸਵੇਰ ਦਾ ਮੰਡੀ ਦੇ ਵਿੱਚ ਜਦੋਂ ਸਾਡੀ ਯੂਨੀਅਨ ਭਰਾ, ਸਾਡੇ ਜਿੰਨੇ ਲੇਬਰ ਵਾਲੇ ਆ, ਇੰਨੇ ਵੱਡੇ ਜੋਸ਼ ਦੇ ਵਿੱਚ ਇਕੱਠੇ ਹੋਏ ਨੇ, ਇੰਨੇ ਜੋਸ਼ ਦੇ ਵਿੱਚ ਇਹ ਮੰਡੀ ਬੰਦ ਕਰਾ ਰਹੇ ਨੇ। ਕੋਈ ਮੰਡੀ ਵੀ ਨਹੀਂ ਚੱਲੂਗੀ, ਨਾ ਹੀ ਕੋਈ ਇੱਥੇ ਬੋਲੀ ਜਿਹੜੀ ਆ ਕੋਈ ਵੀ ਕਰਾਂ, ਕਿਉਂਕਿ ਅਸੀਂ ਖੁਦ ਪਰਚੇਜਰ, ਅਸੀਂ ਪਰਚੇਜ ਨਹੀਂ ਕਰਾਂਗੇ ਜਿੰਨਾ ਚਿਰ ਸਰਕਾਰ ਇਹ ਝੂਠੇ ਪਰਚੇ ਰੱਦ ਨਹੀਂ ਕਰਦੀ ਤੇ ਸ਼ਾਮ ਸਿੰਘ ਨੂੰ ਚਾਹੇ ਸਾਡੇ ਸਰਪੰਚਾਂ ਨੂੰ ਵਾਪਸ ਨਹੀਂ ਭੇਜਦੀ। ਇਹ ਕਰਕੇ ਇਹਨਾਂ ਦਾ ਬੁਖਲਾਹਟ ਦਾ ਨਤੀਜਾ ਜਿਹੜਾ ਨਾ, ਇਹਨਾਂ ਨੂੰ ਆਪ ਹੀ ਮਹਿੰਗਾ ਪਊਗਾ। ਸਰਕਾਰ ਨੂੰ ਇਸ ਚੀਜ਼ ਦੇ ਨਤੀਜੇ ਭੁਗਤਣ ਲਈ ਤਿਆਰ ਰਹਿਣਾ ਚਾਹੀਦਾ। ਉਹ ਸੋਚਦੇ ਨੇ ਸ਼ਾਇਦ ਡਰਾ ਕੇ ਵੋਟਾਂ ਪਾਵਾਂਗੇ, ਡਰਾ ਕੇ ਵੋਟਾਂ ਨਹੀਂ ਪੈਂਦੀਆਂ, ਡਰਾ ਕੇ ਲੋਕ ਖਿਲਾਫ ਹੁੰਦੇ ਨੇ। ਇਹ ਕਰਕੇ ਜਿੰਨਾ ਚਿਰ ਵੀ ਇਹ ਸਾਡਾ ਮਸਲੇ ਨਹੀਂ ਹੱਲ ਹੁੰਦੇ, ਓਨਾ ਚਿਰ ਇਹ ਧਰਨਾ ਜਾਰੀ ਰਹੇਗਾ।
ਚੌਂਕ ਮਲ ਕੇ ਬੈਠੇ, ਕੀ ਕਾਰਨ ਕੀ ਹੋਇਆ ਇੱਥੇ?
ਜਿਹੜੀ ਸਰਕਾਰ ਨਾਂ ਦੀ ਪਹਿਲੋਂ ਚੀਜ਼ ਹੀ ਕੋਈ ਨਹੀਂ ਸੀ ਇੱਥੇ, ਪਰ ਕੇਜਰੀਵਾਲ ਦੇ ਕਹਿਣ ਤੇ ਕੇਜਰੀਵਾਲ ਕੱਲ੍ਹ ਦਾ ਇੱਥੇ ਡੇਰੇ ਲਾਈ ਬੈਠਾ। ਭਗਵੰਤ ਮਾਨ ਦੇ ਵੱਸ ਦੀ ਤਾਂ ਗੱਲ ਹੀ ਕੋਈ ਨਹੀਂ ਗੀ। ਉਹਨੇ ਸਾਰੇ ਆਲੇ ਦੁਆਲੇ ਦੇ ਜ਼ਿਲ੍ਹਿਆਂ ਦੀ ਪੁਲਿਸ ਬੁਲਾ ਕੇ ਸਾਡੇ ਸਰਪੰਚਾਂ ਦੇ ਘਰਾਂ ਤੇ ਛਾਪੇ ਮਾਰੇ ਆ, ਸਾਡੇ ਸ਼ੈਲਰ ਮਾਲਕ ਆ ਜਿਹੜੇ ਆ ਉਹਨਾਂ ਦੀਆਂ ਕਿਤਾਬਾਂ ਚੱਕੀਆਂ ਗਈਆਂ, ਸਾਡੇ ਜਿਹੜੇ ਕਾਉਂਸਲਰ ਆ ਉਹਨਾਂ ਨੂੰ ਚੱਕਿਆ ਗਿਆ, ਔਰ ਸਾਡੇ ਮਜ਼ਦੂਰ ਨੇ ਜਿਹੜੇ ਉਹਨਾਂ ਦਾ ਜਿਹੜਾ ਲੀਡਰ ਆ ਮਜ਼ਦੂਰਾਂ ਦਾ, ਉਹਨਾਂ ਦਾ ਸ਼ਾਮ ਸਿੰਘ ਜਿਹੜਾ ਕਾਉਂਸਲਰ ਆ ਉਹਨੂੰ ਚੱਕ ਲਿਆ। ਇਸ ਕਰਕੇ ਧਰਨਾ ਜਿਹੜਾ ਆ ਉਦੋਂ ਤੱਕ ਜਾਰੀ ਰਹੂਗਾ ਜਦ ਤੱਕ ਇਹ ਜਿਹੜੀ ਸਰਕਾਰ ਆ ਇਹ ਸਾਡੇ ਲੀਡਰਾਂ ਨੂੰ, ਸਾਡੇ ਸਰਪੰਚਾਂ ਨੂੰ, ਸਾਡੇ ਕੌਂਸਲਰਾਂ ਨੂੰ ਛੱਡ ਨਹੀਂ ਦਿੰਦੀ।
ਇਹ ਦਾਣਾ ਮੰਡੀ ਵੱਜਦੀ ਹੈ।
ਦਾਣਾ ਮੰਡੀ ਦੇ ਸਾਰੇ, ਕਿਉਂਕਿ ਇੱਥੇ ਪ੍ਰਧਾਨ ਰਹੇ ਨੇ, ਦਾਣਾ ਮੰਡੀ ਵਾਲੇ ਨੇ ਆਪ ਹੀ ਫੈਸਲਾ ਕਰਤਾ ਤੇ ਸਾਰੀਆਂ ਦੁਕਾਨਾਂ ਬੰਦ ਕਰਤੀਆਂ, ਕੋਈ ਪਰਚੇਜ ਨਹੀਂ ਹੋਊਗੀ, ਕੋਈ ਵੀ ਜਿਹੜਾ ਮਜ਼ਦੂਰ ਆ ਉਹ ਜਿਹੜਾ ਉੱਥੇ ਜਾ ਕੇ ਕੋਈ ਬੋਲੀ ਲੈਣ ਨਹੀਂ ਦੇਊਗਾ, ਕੋਈ ਲਿਸਟ ਵੀ ਨਹੀਂ ਹੋਊਗੀ। ਇਹ ਸਾਰੇ ਜਿਹੜੇ ਅੱਜ ਇਹਨਾਂ ਨੇ ਫੈਸਲਾ ਕਰ ਲਿਆ, ਜਿਹੜੇ ਮਾੜੇ ਮੋਟੇ ਹੋਰਨਾਂ ਪਾਰਟੀ ਉਹ ਵੀ ਸਾਰੇ ਇਕੱਠੇ ਹੋ ਗਏ ਵੀ ਹੁਣ Shiromani Akali Dal ਨੂੰ ਜਿਤਾਉਣਾ।